ਅੱਜ ਜਿਹੜਾ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਇਸ ਨੂੰ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਵੇਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਤੁਹਾਨੂੰ ਕਹਿ ਦਈਏ ਕਿ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਖਾਸ ਕਰਕੇ ਉਹ ਜੋ ਦੋ ਹਜ਼ਾਰ ਤੋਂ ਬਾਅਦ ਜਨਮੇ ਨੇ। ਅੱਜ ਸਤਿ ਸ਼੍ਰੀ ਅਕਾਲ, ਮੈਂ ਹੜੀ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਯਾਰੋ, ਦਿਨ ਦੇ ਦਿਨ ਸਾਡੇ ਰਿਵਾਜ ਬਦਲੀ ਜਾ ਰਹੇ ਨੇ, ਲੋਕਾਂ ਦੀ ਸੋਚ ਤੇ ਲੋਕਾਂ ਦੇ ਰਿਵਾਜ ਬਹੁਤ ਹੀ ਜਲਦੀ ਚੇਂਜ ਹੁੰਦੇ ਪਏ। ਆਪਾਂ ਗੱਲ ਕਰ ਰਹੇ ਹਾਂ ਉੱਨੀ ਸੌ ਨੱਬੇ ਦੀ, ਜਿਸ ਟਾਈਮ ਜਦੋਂ ਵਿਆਹ ਹੁੰਦੇ ਸੀ ਬਹੁਤ ਹੀ ਜ਼ਿਆਦਾ ਰੌਣਕਾਂ ਲੱਗਦੀਆਂ ਸੀ, ਲੋਕਾਂ ਦੇ ਦਿਲਾਂ 'ਚ ਪਿਆਰ ਸੀ, ਕਿਸੇ ਦੇ ਲਈ ਆਪਸ ਵਿੱਚ ਕੋਈ ਵੀ ਈਰਖਾ ਨਹੀਂ ਸੀ, ਜੋ ਅੱਜ ਦੇ ਟਾਈਮ 'ਚ ਆ। ਹਾਲ ਹੀ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇਹ ਵਿਆਹ ਉੱਨੀ ਸੌ ਨੱਬੇ 'ਚ ਹੋ ਰਿਹਾ ਹੈ, ਜਦੋਂ JIJA ਤੇ SALI ਇਕੱਠੇ ਨੱਚਦੇ ਪਏ ਨੇ। ਸੋ ਇਹ ਵੀਡੀਓ ਦੇਖ ਕੇ ਤੁਹਾਡਾ ਦਿਲ ਖੁਸ਼ ਹੋ ਜਾਵੇਗਾ। ਸੋ ਆਓ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਦੇ ਹਾਂ। ਜੇ ਤੁਸੀਂ ਵੀ ਇਹ ਵਿਆਹ ਦੇਖੇ ਨੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਖਾਸ ਕਰਕੇ ਉਹ ਲੋਕ ਵੀ ਆਪਣੇ ਬੱਚਿਆਂ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਿਓ ਜਿਨ੍ਹਾਂ ਬੱਚਿਆਂ ਨੇ ਇਹੋ ਜਿਹੇ ਵਿਆਹ ਨਹੀਂ ਦੇਖੇ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।